46ਵੇਂ ਮਹਾਨ ਯੂਬਾ ਸਿਟੀ ਨਗਰ ਕੀਰਤਨ ਮੌਕੇ Punjabi Radio USA ਤੋਂ ਮੈਂ ਮਸੂਦ ਮੱਲ੍ਹੀ ਪਹੁੰਚ ਚੁੱਕਿਆ ਹਾਂ ਇਸ ਵੇਲੇ ਜੀ KAUR ਪੈਲਸ ਵਾਲਿਆਂ ਦੀ ਸ਼ਾਪ ਤੇ, ਸ਼ਾਪ ਨੰਬਰ 1। ਜਿਵੇਂ ਹੀ ਤੁਸੀਂ ਗੁਰੂ ਘਰ ਦਾ ਵੱਖੀ ਵਾਲਾ ਜਿਹੜਾ ਗੇਟ ਹੈ ਨਾ, ਉੱਥੋਂ ਨਿਕਲ ਕੇ ਆਉਣਾ ਹੈ ਤੇ ਪਹਿਲੀ ਗਲੀ ਛੱਡ ਕੇ ਦੂਸਰੀ ਗਲੀ ਹੈ ਜਿਹੜੀ, ਉੱਥੇ ਮਿਲਣਗੇ। ਜੀ ਹਾਂ, ਉਹੀ KAUR ਪੈਲਸ ਵਾਲੇ ਜਿਨ੍ਹਾਂ ਦਾ ਐਡ ਆ ਤੁਸੀਂ Punjabi Radio USA ਸੁਣਦੇ ਜੀ, ਜਿਨ੍ਹਾਂ ਦੀ ਬੈਨਰ ਐਡ ਹੈ ਜਿਹੜੀ ਉਹ ਯੂਬਾ ਸਿਟੀ ਨਗਰ ਕੀਰਤਨ ਮੌਕੇ ਕਵਰੇਜ ਦੌਰਾਨ ਆ ਜਿਹੜੀ ਉਹ ਚੱਲ ਰਹੀ ਹੈ। ਸੋ ਇੱਥੇ ਵਾਹ ਵਾਹ, ਕਿਆ ਬਾਤ ਹੈ, ਜਿਊਲਰੀ ਤੋਂ ਲੈ ਕੇ ਤੇ ਸੂਟ, ਤੇ ਸੂਟ ਵੀ ਸਾਰੇ ਝਿਲਮਿਲ ਕਰਦੇ। ਤੇ ਉਸ ਤੋਂ ਬਾਅਦ ਅੱਗੇ ਮੈਂ ਕਹਿੰਦਾ ਬੱਲੇ ਬੱਲੇ ਤੇ ਸ਼ਾਬਾਸ਼ ਸ਼ਾਬਾਸ਼, ਪਹੁੰਚਣਾ ਲਾਜ਼ਮੀ ਹੈ। ਸੋ ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਮੋਸਟ welcome.
ਤੁਹਾਨੂੰ ਵੇਖ ਕੇ ਇਦਾਂ ਹੀ ਲੱਗਦਾ ਤੁਸੀਂ ਤਾਂ ਬਿੱਲ ਦੇਣ ਆਏ ਜੇ, ਪਰ ਫਿਰ ਵੀ ਮੈਂ ਪੁੱਛਣਾ, ਇੱਥੇ ਕੀ ਕਰਨਾ?
ਮੈਂ ਕਿਹਾ ਮੈਂ ਉਹ ਜਿੰਨੇ ਵੀ ਸੂਟ ਉੱਪਰ ਟੰਗੇ, ਉਹ ਮੈਨੂੰ ਸਿਰਫ ਉਸ ਵਾਸਤੇ ਯੂਜ਼ ਕੀਤਾ ਜਾ ਰਿਹਾ।
ਮੈਨੂੰ ਪਹਿਲਾਂ ਸ਼ੱਕ ਸੀਗਾ ਵੀਰ ਦਾ ਕੰਮ।
ਬਾਕੀ ਬੀਬੀਆਂ ਦਾ ਕਮਾਲ ਆ। ਹਾਂ, ਬਹੁਤ ਵਧੀਆ ਲੱਗਾ।
ਕੀ ਕਹਿਣਾ ਚਾਹੋਗੇ ਇਸ ਸ਼ੁਭ ਮੌਕੇ, ਇਸ ਸਮਾਗਮ ਮੌਕੇ ਆਈਆਂ ਸੰਗਤਾਂ ਨੂੰ, ਦੇਖ ਰਹੇ ਸਰੋਤਿਆਂ ਨੂੰ, ਦਰਸ਼ਕਾਂ ਨੂੰ?
ਦੇਖੋ ਜੀ, ਹਾਂ ਦੇਖੋ ਜੀ, ਹਾਂ ਜੀ, ਦੇਖੋ ਜੀ, ਸਾਨੂੰ 10 ਸਾਲ ਹੋ ਗਏ ਇੱਥੇ ਆਏ ਨੂੰ। ਆਪਾਂ ਆਉਂਦੇ ਸੀ, ਪਰ ਐਜ਼ ਅਸੀਂ ਓਨਰ ਸ਼ਾਪ ਦੇ ਆਪਾਂ ਬਿਜ਼ਨਸ ਸਟਾਰਟ ਕਰੀਏ, ਐਸਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਸੰਗਤ ਸਾਰੀ ਆ ਰਹੀ ਆ, ਸਾਡੇ ਪ੍ਰੋਡਕਟ ਨੂੰ ਲਾਈਕ ਕਰ ਰਹੀ ਆ।
ਸ਼ੁਕਰਾਨਾ।
ਜਿਊਲਰੀ ਹੋ ਗਈ ਆ, ਹਰੇਕ ਟਾਈਪ ਦੇ ਸੂਟ, ਮੈਨੂੰ ਪਤਾ ਨਹੀਂ ਹੁਣ ਕਿਹੜੇ ਕਿਹੜੇ ਟਾਈਪ ਦਾ, ਬਟ
ਨਾ ਉਦਾਂ ਵੀ ਤੁਹਾਨੂੰ ਪਾਏ ਚੰਗੇ ਨਹੀਂ ਲੱਗਣੇ।
ਸਹੀ ਗੱਲ ਆ, ਪਰ ਬਹੁਤ ਵਧੀਆ ਲੱਗਾ ਜੀ ਔਰ ਸੰਗਤ ਦਾ thank you ਆ, ਅਸੀਂ ਬਿਜ਼ਨਸ ਸਟਾਰਟ ਕੀਤਾ ਔਰ ਐਡਵਰਟਾਈਜ਼ਮੈਂਟ ਲਈ ਤੁਹਾਡਾ ਬਹੁਤ ਸ਼ੁਕਰੀਆ।
ਸਿਰ ਮੱਥੇ ਜੀ, ਹੁਮ ਹੁਮਾ ਕੇ ਉਹ Punjabi Radio USA ਦੇ ਸਪੋਰਟਰਸ ਨੇ, ਪ੍ਰਮੋਟ ਕਰਦੇ ਨੇ ਔਰ ਐਡਵਰਟਾਈਜ਼ ਕਰਦੇ ਨੇ।
ਹਾਂਜੀ।
ਸੋ ਇਹੋ ਜਿਹੇ ਜੀ ਜਿਨ੍ਹਾਂ ਦੇ ਇਹੋ ਜਿਹੇ ਸਟਾਲ ਹੈ ਨੇ, ਆਣਾ ਤੇ ਹੈ ਤੁਸੀਂ ਇੱਕ ਵਾਰ ਵਿਜ਼ਿਟ ਜ਼ਰੂਰ ਹੋਣਾ ਸਾਰਿਆਂ ਕੋ। ਅੱਛਾ, ਅੱਗੇ ਜੀ ਪਹਿਲਾਂ ਤਾਂ ਤੁਹਾਡੇ ਨਾਲ ਗੱਲ ਕਰਾਂਗੇ। ਸਤਿ ਸ੍ਰੀ ਅਕਾਲ। ਮੈਂ ਉਹਨਾਂ ਨਾਲ ਜ਼ਰੂਰ ਗੱਲ ਕਰਨੀ ਜਿਹੜਾ ਮੇਰਾ ਪ੍ਰੋਗਰਾਮ ਸੁਣਦੇ। ਸਤਿ ਸ੍ਰੀ ਅਕਾਲ, ਨਾਮ ਦੱਸੋ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹਰਜਿੰਦਰ KAUR ਹੈ।
ਅੱਛਾ, ਇਹ ਦੱਸੋ ਕਿ ਮੇਰੇ ਪ੍ਰੋਗਰਾਮ ਦੀਆਂ ਜਿੰਨੀਆਂ ਖਰਾਬੀਆਂ, ਜਿੰਨੀਆਂ ਬੁਰਾਈਆਂ ਦੱਸੋ ਕਿਹੜੀ ਕਿਹੜੀ।
ਬਹੁਤ ਵਧੀਆ ਪ੍ਰੋਗਰਾਮ ਹੈ, ਬਹੁਤ ਵਧੀਆ।
ਮੈਂ ਤਾਰੀਫ ਲਈ ਤਾਂ ਗੱਲ ਹੀ ਨਹੀਂ ਕੀਤੀ, ਮੈਂ ਤੇ ਆਖਿਆ ਖਰਾਬੀਆਂ ਦੱਸੋ।
ਨਹੀਂ ਨਹੀਂ, ਨੋ ਖਰਾਬੀ ਕੋਈ ਨਹੀਂ, ਬਹੁਤ ਵਧੀਆ ਹੈ ਸਾਰਿਆਂ ਦਾ।
ਧੰਨਵਾਦ ਆ ਤੁਹਾਡਾ, thank you.
ਬਹੁਤ ਵਧੀਆ ਸਮਝਾਉਂਦੇ ਆ, ਕਰਦੇ ਆ, ਬਹੁਤ ਖਬਰਾਂ ਵੀ ਬਹੁਤ ਦਿੰਦੇ ਆ।
ਸਿਰ ਮੱਥੇ, ਸਿਰ ਮੱਥੇ, ਸਿਰ ਮੱਥੇ।
ਤੁਹਾਡੇ ਘਰ ਵਾਲੀ ਜਿਹੜੀ ਉਹ ਵੀ ਬਹੁਤ ਵਧੀਆ ਆ।
ਸਾਲ 'ਚ 365 ਦਿਨ ਹੁੰਦੇ ਨੇ, 3 ਦਿਨ ਸੁੱਖ ਦੇ ਹੁੰਦੇ ਨੇ, ਹਰ ਬੰਦਾ ਉਹਦਾ ਹੀ ਪੁੱਛਣ ਡਿਆ ਮੈਨੂੰ।
ਲੜਿਆ ਨਾ, ਲੜਿਆ ਨਾ ਕਰੋ ਤੁਸੀਂ ਸਕੂਲ ਦੇ ਉੱਤੇ ਉਹਨੂੰ ਵੇਖੋ
ਉਦੋਂ ਰੰਗ ਬਣਦਾ ਨਹੀਂ ਸਾਡੇ programme the. Thank you, thank you ਜੀ। ਸਤਿ ਸ਼੍ਰੀ ਅਕਾਲ ਜੀ।
ਬਹੁਤ
ਸਤਿ ਸ਼੍ਰੀ ਅਕਾਲ ਜੀ, ਸਤਿ
ਜੀ ਭੈਣ ਜੀ,
ਖੁਸ਼ ਰਹਿੰਦਾ ਮਨ।
ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਠੀਕ ਹੈ ਜੀ, ਠੀਕ ਹੈ, ਵਧੀਆ ਜੀ।
ਪਹਿਲਾਂ ਨਾਮ ਦੱਸੋ।
ਮੇਰਾ ਨਾਮ ਹੈ ਪਰਮਜੀਤ KAUR ਤੇ ਅਸੀਂ ਹੈਗੇ ਆ KAUR ਪੈਲਸ ਵਾਲੇ, ਮੈਂ ਔਰ ਮੇਰੀ ਸਿਸਟਰ ਨੀਲਮ।
ਜੀ ਨੀਲਮ ਜੀ, ਕੀ ਹਾਲ ਚਾਲ ਹੈ?
ਵਧੀਆ ਜੀ, thank you.
ਤੁਹਾਨੂੰ ਵੀ ਅਸਿਸਟੈਂਟ ਹੀ ਰੱਖਿਆ ਜਾਂ ਠੀਕ ਹੈ?
ਮੈਂ ਵੀ ਅਸਿਸਟ ਮਾਲਕਾਂ ਵਾਲੀ ਫੀਲਿੰਗ।
ਮੈਂ ਵੀ ਅਸਿਸਟ ਕਰ ਰਹੀ ਹਾਂ।
ਜੀ ਕੀ ਕੀ ਹੈ, ਜ਼ਰਾ ਰੱਜ ਕੇ ਦੱਸੋ ਕਿ ਕਿਹੜੀ ਸ਼ੈ ਦੀ ਲੋੜ ਹੋਵੇ ਤੇ ਸਾਡੇ ਦਰਸ਼ਕ ਔਰ ਸਰੋਤੇ ਮਿਸ ਨਾ ਕਰਨ, ਇੱਧਰ ਆਣ। ਕੀ ਕੀ ਮਿਲ ਸਕਦਾ ਇੱਥੋਂ?
ਇੱਥੇ ਜੁਐਲਰੀ, Punjabi ਜੁੱਤੀਆਂ ਲਾਹੌਰ ਵਾਲੀਆਂ।
ਹਾਏ ਹਾਏ, ਹਾਲਾਂਕਿ ਲਾਹੌਰੀਏ ਕਹਿੰਦੇ ਨੇ ਸਿਰ ਸਲਾਮਤ ਜੁੱਤੀਆਂ ਬਥੇਰੀਆਂ।
ਹਾਂਜੀ ਹਾਂਜੀ, ਲਹਿੰਗੇ, ਸ਼ਰਾਰੇ, ਗਰਾਰੇ, ਆਪਣੀ ਫਰਸ਼ੀ ਸਲਵਾਰ ਤੇ ਲਹਿੰਗੇ, ਜੋ ਮਰਜੀ।
ਅਗਰ ਸਾਡੀ ਕੈਮਰੇ ਦੀ ਅੱਖ ਥੋੜੀ ਜਿਹੀ ਵਿਖਾ ਸਕੇ ਜੀ, ਆਹ ਹਾ, ਇਹ ਲਾਲ ਗੁਲਾਬੀ ਸੂਟ ਹੈ ਜਿਹੜਾ, ਇਹ ਤੇ ਮੈਂ ਕਹਿਣਾ ਕਿ ਦੂਰੋਂ ਲੈ ਕੇ ਤੇ ਸਾਹਮਣੇ ਜੁਐਲਰੀ ਨਾਲ ਮੈਚ ਹੋਈ ਹੋਵੇ, ਸਿਲਵਰ ਵਾਲੀ ਜਾਂ ਗੋਲਡ ਵਾਲੀ, ਤੇ ਉਸ ਤੋਂ ਬਾਅਦ ਅੱਗੇ ਚਿੱਟੇ ਸੂਟ ਦੇ ਨਾਲ ਮੁੰਦਰੀਆਂ ਪਾਈਆਂ ਹੋਣ, ਨੇਲ ਪਾਲਿਸ਼ ਲੱਗੀ ਹੋਵੇ, ਪੁੱਛੋ ਉਹਨੂੰ ਜਿਹਦਾ ਖਰਚਾ ਹੋਣਾ ਆ। ਹੋਰ ਇਸ ਤੋਂ ਵੱਧ ਕਿਹੜੀ ਗੱਲ ਹੈ ਜਿਹੜੀ ਦੱਸਣਾ ਚਾਹੋਗੇ?
ਸਾਡੇ ਕੋਲ ਸਪੈਸ਼ਲ ਮਿਰਰ ਵਰਕ ਮਿਲਦਾ ਜੀ।
ਵਾਹ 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 ਵਾਹ, ਕੀ ਬਾਤ ਹੈ ਜੀ। ਇੱਧਰ ਜਿਹੜੇ ਸੂਟ ਲੱਗੇ ਨੇ, ਇਹ ਸਭ ਕੁਝ ਹੈ ਜੀ। ਮੈਂ ਇੱਕ ਵਾਰ ਫਿਰ ਦੱਸ ਦਵਾਂ, KAUR ਪੈਲਸ ਤੇ, ਔਰ ਅਗਰ ਤੁਸੀਂ ਯੂਬਾ ਸਿਟੀ ਸਮਾਗਮਾਂ ਤੇ ਆਏ ਜੇ, 46ਵੇਂ ਮਹਾਨਗਰ ਕੀਰਤਨ ਤੇ ਆਏ ਜੇ, ਤਾਂ ਜ਼ਰੂਰ ਵਿਜ਼ਿਟ ਕਰਨਾ। ਸ਼ਾਪ ਨੰਬਰ ਹੈ 1। ਲੱਭਣ 'ਚ ਥੋੜੀ ਦਿੱਕਤ ਹੋਏਗੀ, ਜਿਵੇਂ ਹੀ ਇੰਟਰ ਹੋਵੋਗੇ ਕਿਸੇ ਨੂੰ ਪੁੱਛ ਲੈਣਾ ਕਿ KAUR ਪੈਲਸ ਵਾਲਿਆਂ ਕੋਲ ਜਾਣਾ, ਸ਼ਾਪ ਨੰਬਰ 1 ਤੇ, ਜਿੱਥੇ ਇਹ ਸ਼ੈਵਾਂ ਤੁਹਾਡੀ ਉਡੀਕ 'ਚ ਨੇ। ਕੀ ਕਹੋਗੇ ਇਸ ਮੌਕੇ ਸੰਗਤਾਂ ਨੂੰ, ਦਰਸ਼ਕਾਂ ਨੂੰ, ਸਰੋਤਿਆਂ ਨੂੰ?
ਇਹ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ ਜੀ।
ਗੁੱਡ।
ਤੇ ਪਹਿਲੀ ਵਾਰ ਅਸੀਂ ਸ਼ਾਪ ਲਾਈ ਹੈ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਸਾਨੂੰ ਪਤਾ ਨਹੀਂ ਸੀ ਕਿ ਲੋਕੀ ਇੰਨਾ ਪਿਆਰ ਕਰਦੇ ਆ ਤੇ ਬਹੁਤ ਵਧੀਆ ਲੱਗਿਆ ਆ ਕੇ।
ਵਾਹ, ਚਲੋ ਤੁਹਾਡੇ ਨਾਲ ਗੱਲ ਕਰਕੇ ਵੀ ਬਹੁਤ ਵਧੀਆ ਲੱਗਾ ਔਰ ਮੈਨੂੰ ਪੂਰਾ ਯਕੀਨ ਹੈ ਕੋਈ ਪ੍ਰੋਡਕਟ ਲੈ ਕੇ ਜਾਓਗੇ ਉਹ ਵੀ ਵਧੀਆ ਲੱਗੇਗੀ। ਤੁਸੀਂ ਦੱਸੋ ਕਿ ਦਰਸ਼ਕ ਸਰੋਤੇ ਜਿਹੜੇ ਤੁਹਾਨੂੰ ਦੇਖ ਰਹੇ ਉਹਨਾਂ ਵਾਸਤੇ ਕੀ message?
Thank you for coming. It was an opportunity. ਸਾਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ ਤੇ ਜਿਸ ਵੀ ਵੂਮਨ ਨੇ ਸੋਹਣੇ ਲੱਗਣਾ ਆ, ਹਰ ਤਰ੍ਹਾਂ ਦੀ ਚੀਜ਼ ਅਵੇਲੇਬਲ ਆ, ਜੁਐਲਰੀ, ਤੁਹਾਡੇ ਸ਼ੂਜ਼, ਆਈ ਮੀਨ ਜੁੱਤੀਆਂ।
ਥੋੜਾ ਜਿਹਾ ਦੱਸ ਦਵੋ ਕਿ ਬੀਬੀਆਂ ਲਈ ਆਫਰ ਆ। ਮੈਂ ਐਵੇਂ ਖੁਸ਼ ਹੋਣ ਡਿਆ ਉਹਦਾ, ਤੁਸੀਂ ਆਖਿਆ ਜਿਸ ਕਿਸੇ ਵੀ ਕੋਈ, ਜਿਸ ਬੀਬੀ ਵੀ, ਜਿਸ ਫੀਮੇਲ, ਜਿਸ ਧੀ ਭੈਣ ਨੇ, ਹੁਣ ਮੈਂ ਜਿੰਨਾ ਰਾਜ਼ੀ ਹੋ ਲਿਆ ਮੇਰਾ ਸਾਰਾ ਬਹਿ ਗਿਆ।
ਹਾਂਜੀ, ਜਿੰਨੀਆਂ ਵੀ ਕੁੜੀਆਂ ਆਣ।
ਹਾਂ, ਵੇਖੋ ਨਾ ਗੱਲ ਹੋਈ ਹੈ, ਇਹ ਮੁੰਡੇ ਸਾਡੇ ਵਰਗੇ ਹੁਣ ਮਾਈਨਸ ਹੋ ਗਏ। ਅਗਲੀ ਗੱਲ ਕਰੋ ਜੀ।
ਰਾਈਟ, ਹਾਂਜੀ, ਕੁੜੀਆਂ ਦਾ ਸਭ ਕੁਝ ਮਿਲੂਗਾ ਇੱਥੇ, ਹਾਂਜੀ।
ਕੀ ਬਾਤ ਹੈ ਜੀ। ਸੋ ਲਾਜ਼ਮੀ ਇੱਕ ਵਾਰ ਵਿਜ਼ਿਟ ਕਰੋ ਜੀ। ਤੁਸੀਂ ਵੀ ਵਧਾਈਆਂ ਦੇ ਲਓ। ਸਤਿ ਸ਼੍ਰੀ ਅਕਾਲ ਜੀ, ਨਾਮ ਦੱਸੋ,
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਕੁਲਵਿੰਦਰ ਕੌਰ।
ਕੀ ਕਹੋਗੇ
ਮੈਂ ਤਾਂ ਸਭ ਨੂੰ ਨਗਰ ਕੀਰਤਨ ਦੀਆਂ ਬਹੁਤ ਬਹੁਤ ਵਧਾਈਆਂ।
ਜੀ? Thank you so much ਜੀ, thank you. ਵਧਾਈਆਂ ਉਧਰੋਂ ਵੀ ਲੈ ਲਈਏ, ਬਾਕੀ ਜਰਾ ਇਹਨਾਂ ਨੇ ਪੈਂਡਾ ਪਰਾਂ ਕੀਤਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਨਪ੍ਰੀਤ ਆ। ਮੈਂ ਆਪਣੀ ਸਿਸਟਰ ਦੀ ਹੈਲਪ ਲਈ ਇੱਥੇ ਆਈ ਹੋਈ ਹਾਂ ਯੂਬਾ ਸਿਟੀ ਦੇ ਵਿੱਚ।
ਸਹੀ ਸਹੀ ਇੱਕ ਗੱਲ ਦੱਸੋਗੇ, ਉਹਨਾਂ ਬੁਲਾਇਆ ਕਿ ਆਪ ਆਏ ਜੀ?
ਹਾਂਜੀ। ਨਹੀਂ, ਮੈਂ ਆਪ ਆਈ ਹਾਂ, ਆਪਣੀ ਖੁਸ਼ੀ ਲਈ ਆਈ।
ਇਹ ਵੈਸੇ ਹੈ ਝੂਠ ਹੈ, ਲੇਕਿਨ ਚਲੋ ਮੰਨ ਲੈਨੇ।
ਨਹੀਂ, ਮੈਂ ਆਪ।
ਉਹ ਤੁਹਾਡਾ ਭਲਾ ਹੋਵੇ, ਫਿਰ ਬਣਾ ਕੇ ਰੱਖਣੀ ਚਾਹੀਦੀ ਜੀ।
ਹਾਂਜੀ, ਸੋ ਸਾਡੀ ਵੀ ਸ਼ਾਪ ਜ਼ਰੂਰ ਵਿਜ਼ਿਟ ਕਰੋ। ਇਹ ਸਾਡਾ ਫਰਸਟ ਟਾਈਮ ਆ, ਪਰ ਸਾਨੂੰ ਵਧੀਆ ਰਿਸਪਾਂਸ ਹੁਣ ਤੱਕ ਮਿਲਿਆ ਆ। ਪਰ ਫਿਰ ਵੀ ਤੁਹਾਡੇ ਅੱਗੇ ਲਾਈਕ ਕਹਿ ਰਹੇ ਹਾਂ ਕਿ ਜ਼ਰੂਰ ਸਾਨੂੰ ਆਪਣੇ ਇੱਥੇ ਦਰਸ਼ਨ ਦਿਓ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨੀ ਵੀ ਨਵੀਂ ਵੈਰਾਈਟੀ ਅਸੀਂ ਲਿਆਂਦੀ ਆ, ਉਹਨੂੰ ਤੁਸੀਂ ਦੇਖੋ ਤੇ ਜੋ ਵੀ ਤੁਹਾਨੂੰ ਚੰਗਾ ਲੱਗਦਾ ਤਾਂ ਉਹ ਤੁਸੀਂ ਲੈ ਕੇ ਜਾ ਸਕਦੇ ਆ। ਅਸੀਂ ਆਪਣੇ ਲਾਈਕ ਪ੍ਰਾਈਸ ਵੀ ਕੋਈ ਜਿੰਨੀ ਕੋਸ਼ਿਸ਼ ਕਰ ਸਕਦੇ ਹਾਂ, ਅਸੀਂ ਕਰਾਂਗੇ ਐਡਜਸਟ ਕਰਨ ਦੇ ਲਈ।
ਕੀ ਬਾਤ ਹੈ, Discount ਵੀ ਮਿਲੇਗਾ, ਆਫਰਾਂ ਚੈੱਕ ਕਰੋ।
Thank you.
ਬਸ ਹੁਣ ਪਹੁੰਚਣ ਵਾਲੇ ਬਣੋ। ਬਹੁਤ ਧੰਨਵਾਦ ਤੁਹਾਡਾ ਜੀ।
So please shop number 1, please ਜਦੋਂ ਵੀ ਆਉਣੇ ਆ, ਸਾਨੂੰ ਜ਼ਰੂਰ ਆਪਣੇ ਦਰਸ਼ਨ ਦਿਓ।
ਜੀ thank you ਜੀ, thank you so much ਜੀ।
Thank you, thank you so much.
ਲੋ ਜੀ, ਇਹਨਾਂ ਜੀਆਂ 'ਚ ਰਹਿ ਕੇ ਜਿਹੜਾ ਇੱਕ ਪਿਆਰ ਮੁਹੱਬਤ ਚਾਅ ਮੌਜੂਦ ਆ, ਮੇਰਾ ਖਿਆਲ ਹੈ ਕਿ ਜਦੋਂ ਆਓਗੇ ਉਸ ਤੋਂ ਬਾਅਦ ਮਹਿਸੂਸ ਕਰੋਗੇ। ਮਸੂਦ ਮੱਲੀ ਨੂੰ ਦਵੋ ਯੂਬਾ ਸਿਟੀ ਤੋਂ ਇਸ ਕਵਰੇਜ ਦੇ ਨਾਲ ਇਜਾਜ਼ਤ, ਫਿਰ ਮਿਲਦੇ ਹਾਂ। ਸੋ ਜੁੜੇ ਰਹਿਣਾ Punjabi Radio USA ਨਾਲ।